ਸਤਿ ਸ੍ਰੀ ਅਕਾਲ, ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਇੱਥੇ ਕਨਸਟੀਟਿਊਸ਼ਨ ਨੂੰ ਪੂਰੀ ਡਿਟੇਲ ਦੇ ਵਿੱਚ ਕਵਰ ਕਰ ਰਹੇ ਹਾਂ, ਤਾਂ ਉਸੇ ਨਾਲ ਸੰਬੰਧਿਤ ਆਪਾਂ ਪਿਛਲੀ ਕਲਾਸ ਦੇ ਵਿੱਚ the union and its territory ਉਸ ਟੌਪਿਕ ਬਾਰੇ ਚਰਚਾ ਕੀਤੀ ਸੀ, ਜਿਹਦੇ ਵਿੱਚ ਆਪਾਂ ਆਰਟੀਕਲ 1 ਤੋਂ 4 ਤੱਕ ਕਵਰ ਕੀਤੇ ਸੀ। ਤੇ ਅੱਜ ਆਪਾਂ ਆਪਣੀ ਕਲਾਸ ਦੇ ਵਿੱਚ ਪੜਾਂਗੇ Citizenship, ਨਾਗਰਿਕਤਾ ਬਾਰੇ, ਜੋ ਇੱਕ ਮਹੱਤਵਪੂਰਨ ਟੌਪਿਕ ਆ। ਇਹਦੇ ਵਿੱਚ ਆਪਾਂ ਜਾਣਾਂਗੇ ਕਿ ਨਾਗਰਿਕਤਾ ਕੀ ਹੁੰਦੀ ਆ, ਕਿਵੇਂ ਮਿਲਦੀ ਆ ਤੇ ਸੰਵਿਧਾਨ ਦੇ ਵਿੱਚ ਇਹਦੇ ਬਾਰੇ ਕੀ ਪ੍ਰਾਵਧਾਨ ਹਨ। ਤਾਂ ਚਲੋ ਰਾਜੇ, ਸ਼ੁਰੂ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਟੌਪਿਕ ਨਾਗਰਿਕਤਾ, Citizenship. Citizenship ਰਾਜੇ, ਪਹਿਲਾਂ ਤਾਂ ਆਪਾਂ ਇਹ ਜਾਣਦੇ ਹਾਂ ਵੀ ਇਹ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਕਿੱਥੇ ਦਰਜ ਆ। ਭਾਗ ਨੰਬਰ 2 ਦੇ ਵਿੱਚ ਆਰਟੀਕਲ ਕਿਹੜੇ ਇਹਦੇ ਨਾਲ ਸੰਬੰਧਿਤ ਆ? 5 ਤੋਂ ਲੈ ਕੇ 11 ਤੱਕ। ਤੇ ਇਹ ਕੇਂਦਰ ਸੂਚੀ ਦਾ ਵਿਸ਼ਾ ਰਾਜੇ, ਜਿਵੇਂ ਆਪਾਂ ਪਿੱਛੇ ਵੰਡ ਕੀਤੀ ਸੀਗੀ ਨਾ ਵੀ ਕੇਂਦਰ ਸੂਚੀ, ਕੇਂਦਰ ਸੂਚੀ ਨੂੰ ਸੰਘ ਸੂਚੀ ਵੀ ਕਹਿ ਦਿੰਦੇ ਆ, ਰਾਜ ਸੂਚੀ ਤੇ ਸਮਵਰਤੀ ਸੂਚੀ, ਇਹਨਾਂ ਦੇ ਵਿੱਚ ਵਿਸ਼ਿਆਂ ਦੀ ਵੰਡ ਕੀਤੀ ਗਈ ਆ। ਤਾਂ ਜਿਹੜਾ ਆਪਣਾ ਨਾਗਰਿਕਤਾ ਵਾਲਾ ਵਿਸ਼ਾ ਰਾਜੇ, ਉਹ ਕੇਂਦਰ ਸੂਚੀ ਦਾ ਵਿਸ਼ਾ ਹੈਗਾ, ਭਾਗ ਨੰਬਰ 2 ਦੇ ਵਿੱਚ, ਤੇ ਆਰਟੀਕਲ 5 ਤੋਂ 11 ਨਾਗਰਿਕਤਾ ਦੇ ਨਾਲ ਜਿਹੜੇ ਆ ਉਹ ਸੰਬੰਧਿਤ ਆ। ਪਹਿਲਾਂ ਆਪਾਂ ਦੇਖਾਂਗੇ ਕਿ ਨਾਗਰਿਕਤਾ ਹੁੰਦੀ ਕੀ ਹੈ ਰਾਜੇ। ਨਾਗਰਿਕਤਾ ਹੁੰਦੀ ਹੈ ਰਾਜੇ ਕਿਸੇ ਵੀ ਦੇਸ਼ ਦਾ ਕਾਨੂੰਨੀ ਮੈਂਬਰ ਹੋਣ ਦੇ ਲਈ ਜਿਹੜਾ ਸ਼ਨਾਖਤੀ ਕਾਰਡ ਹੁੰਦਾ, ਜਿਹਦੇ ਵਿੱਚ ਉਹ ਇੱਕ ਵਿਅਕਤੀ ਹੈ ਜਿਹੜਾ, ਉਹਨੂੰ ਉਹਦੇ ਰਾਈਟਸ ਵੀ ਦਿੱਤੇ ਜਾਂਦੇ ਆ ਤੇ ਉਹਦੀ ਡਿਊਟੀਆਂ ਵੀ ਦਿੱਤੀਆਂ ਜਾਂਦੀਆਂ। ਜਿਵੇਂ ਮੰਨ ਲਓ ਆਪਾਂ ਭਾਰਤ ਦੇ ਨਾਗਰਿਕ ਆ ਰਾਜੇ, ਵੀ ਆਪਾਂ ਨੂੰ ਗੌਰਮੈਂਟ ਵੱਲੋਂ ਕੁਝ ਰਾਈਟਸ ਵੀ ਦਿੱਤੇ ਗਏ ਆ, ਜਿਵੇਂ ਆਪਾਂ ਆਪਣੇ ਦੇਸ਼ ਦੇ ਵਿੱਚ ਕਿਤੇ ਵੀ ਘੁੰਮ ਸਕਦੇ ਹਾਂ ਵਿਦਆਊਟ ਪਾਸਪੋਰਟ, ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ, ਆਪਾਂ ਯਾਨੀ ਕਿ ਫੰਡਾਮੈਂਟਲ ਰਾਈਟਸ ਨੂੰ ਮਾਣ ਸਕਦੇ ਹਾਂ, ਸਿਵਲ ਰਾਈਟਸ ਨੂੰ ਮਾਣ ਸਕਦੇ ਹਾਂ, ਪੋਲੀਟੀਕਲ ਰਾਈਟਸ ਨੂੰ ਮਾਣ ਸਕਦੇ ਹਾਂ, ਹੈ ਨਾ। ਤਾਂ ਉਸੇ ਤਰ੍ਹਾਂ ਜਿਵੇਂ ਫਿਰ ਸਾਨੂੰ ਕੁਝ ਡਿਊਟੀਆਂ ਵੀ ਦਿੱਤੀਆਂ ਗਈਆਂ ਨਾਲ ਦੀ ਨਾਲ ਕਿ ਅਸੀਂ ਕਾਨੂੰਨਾਂ ਦੀ ਪਾਲਣਾ ਕਰਨੀ ਕਰਨੀ ਆ, ਵੀ ਜੋ ਸਾਡੀ ਗੌਰਮੈਂਟ ਵੱਲੋਂ ਨਿਯਮ ਜਾਂ ਕਾਨੂੰਨ ਬਣਾਏ ਜਾਣਗੇ, ਸਾਨੂੰ ਉਹਨਾਂ ਦੀ ਪਾਲਣਾ ਕਰਨੀ ਪੈਣੀ ਆ, ਸਾਨੂੰ ਟੈਕਸ ਭਰਨਾ ਹੀ ਪੈਣਾ। ਫਿਰ ਜਿਵੇਂ ਆਪਣੇ ਨੈਸ਼ਨਲ ਫਲੈਗ ਦੇ ਪ੍ਰਤੀ, ਆਪਣੇ ਨੈਸ਼ਨਲ Song ਦੇ ਪ੍ਰਤੀ ਵੀ ਸਾਨੂੰ ਰਿਸਪੈਕਟ ਸ਼ੋਅ ਕਰਨੀ ਪਊਗੀ। ਰਾਜੇ, ਜਿਵੇਂ ਤੁਸੀਂ ਦੇਖਿਆ ਹੋਊਗਾ ਵੀ ਕੋਈ ਜਦੋਂ ਹੁੰਦਾ ਮੈਚ ਹੁੰਦਾ, ਕ੍ਰਿਕਟ ਦਾ ਮੈਚ ਦੇਖ ਲਓ, ਜਿਵੇਂ ਤੁਸੀਂ ਸਾਰੇ ਜ਼ਿਆਦਾ ਦੇਖਦੇ ਆ ਇਹ, ਤਾਂ ਇਹ ਨੈਸ਼ਨਲ ਐਂਥਮ ਚੱਲਦਾ ਤਾਂ ਆਪਣੇ ਦੇਸ਼ ਦੇ ਜਿੰਨੇ ਵੀ ਖਿਡਾਰੀ ਹੁੰਦੇ ਆ, ਉਹ ਸਾਰੇ ਰਿਸਪੈਕਟ ਸ਼ੋਅ ਕਰਦੇ ਆ ਵੀ ਪੂਰਾ ਜਿਹੜਾ ਹੈਗਾ ਉਹ ਸਾਵਧਾਨ ਹੋ ਕੇ ਖੜ੍ਹ ਕੇ, ਵੀ ਜਿੰਨਾ ਟਾਈਮ ਉਹ 52 ਸੈਕਿੰਡ ਤੱਕ ਚੱਲਦਾ ਤਾਂ ਪੂਰਾ ਜਿਹੜਾ ਸਾਵਧਾਨ ਹੋ ਕੇ ਵੀ ਨੈਸ਼ਨਲ Song ਆ ਜਿਹੜਾ ਉਹਦਾ ਗਾਇਨ ਕਰਦੇ ਆ। ਤਾਂ ਇਹ ਜਿਵੇਂ ਉੱਥੇ ਹੋਰ ਕੰਟਰੀਜ਼ ਦੀਆਂ ਜਿਹੜੀਆਂ ਟੀਮਸ ਹੁੰਦੀਆਂ, ਉਹਨਾਂ ਦੇ ਪਲੇਅਰਸ ਵਾਸਤੇ ਨਹੀਂ ਇਹ ਜ਼ਰੂਰੀ ਹੁੰਦਾ ਵੀ ਉਹ ਜਦੋਂ ਆਪਣਾ ਨੈਸ਼ਨਲ ਐਂਥਮ ਚੱਲਦਾ ਤਾਂ ਉਹ ਵੀ ਉਸੇ ਤਰ੍ਹਾਂ ਖੜ੍ਹਨ। ਹਾਂ, ਵੀ ਉਹ ਰਿਸਪੈਕਟ ਦੇ ਸਕਦੇ ਆ ਜੇ ਉਹਨਾਂ ਦੀ ਮਰਜ਼ੀ ਹੈ, ਪਰ ਉਹਨਾਂ 'ਤੇ ਇਹ ਕਾਨੂੰਨ ਲਾਗੂ ਨਹੀਂ ਹੁੰਦਾ, ਵੀ ਇਹ ਡਿਊਟੀ ਨਹੀਂ ਹੁੰਦੀ ਉਹਨਾਂ ਦੀ। ਇਹ ਡਿਊਟੀ ਕਿਹੜੀ ਹੈ ਜਿਹੜੀ ਉਹ ਭਾਰਤ ਦੇ ਨਾਗਰਿਕਾਂ ਦੀ ਉਹੀ ਬਣਦੀ ਆ। ਅਤੇ ਨਾਗਰਿਕਤਾ ਨੂੰ ਰਾਜੇ ਜੇ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਲਿਖਣਾ ਹੋਵੇ ਤਾਂ ਇੱਕ ਵਿਅਕਤੀ ਇੱਕ ਵਿਅਕਤੀ ਪਲੱਸ ਕਿਸੇ ਵੀ ਦੇਸ਼, ਕਿਸੇ ਵੀ ਕੰਟਰੀ, ਕਿਸੇ ਵੀ ਦੇਸ਼ ਦੇ ਵਿੱਚ ਜੋ ਰਿਲੇਸ਼ਨ ਹੁੰਦਾ, ਉਹਨੂੰ ਨਾਗਰਿਕਤਾ ਕਿਹਾ ਜਾਂਦਾ। ਵਿੱਚ ਜੋ ਰਿਲੇਸ਼ਨ ਹੁੰਦਾ ਉਸ ਨੂੰ ਨਾਗਰਿਕਤਾ ਕਿਹਾ ਜਾਂਦਾ। ਇਹ ਰਾਜੇ ਇਹ ਰਿਲੇਸ਼ਨ ਹੀ ਹੈ ਨਾ ਵੀ ਜਿਵੇਂ ਆਪਣੇ ਦੇਸ਼ ਨੇ ਆਪਾਂ ਨੂੰ ਰਾਈਟਸ ਦਿੱਤੇ ਅਤੇ ਉਹਦੇ ਬਦਲੇ ਆਪਾਂ ਦੀਆਂ ਕੁਛ ਡਿਊਟੀਜ਼ ਹੋਈਆਂ, ਇਹ ਆਪਣਾ ਇੱਕ ਰਿਲੇਸ਼ਨ ਬਣ ਗਿਆ ਨਾ ਵੀ ਆਪਾਂ ਉਹਨਾਂ ਰਾਈਟਸ ਨੂੰ ਵੀ ਮੰਨਾਂਗੇ ਅਤੇ ਆਪਣੀ ਡਿਊਟੀਜ਼ ਨੂੰ ਵੀ ਪੂਰਾ ਕਰਾਂਗੇ, ਤਾਂ ਉਸੇ ਰਿਲੇਸ਼ਨ ਨੂੰ ਕੀ ਕਿਹਾ ਜਾਂਦਾ? ਨਾਗਰਿਕਤਾ ਕਿਹਾ ਜਾਂਦਾ। ਅੱਗੇ ਦੇਖਾਂਗੇ ਰਾਜੇ ਆਪਾਂ ਨਾਗਰਿਕਤਾ ਮਿਲਦੀ ਨਾਗਰਿਕਾਂ ਨੂੰ ਹੈ ਨਾ, ਤਾਂ ਨਾਗਰਿਕ ਕਿੰਨੇ ਤਰ੍ਹਾਂ ਦੇ ਹੁੰਦੇ ਆ? ਕਿਸੇ ਵੀ ਦੇਸ਼ ਦੇ ਵਿੱਚ ਜਿਹੜੇ ਨਾਗਰਿਕ ਆ, ਉਹ ਦੋ ਤਰ੍ਹਾਂ ਦੇ ਨਾਗਰਿਕ ਹੁੰਦੇ ਆ। ਜਿਵੇਂ ਆਪਣੇ ਭਾਰਤ ਦੇ ਵਿੱਚ ਵੀ ਦੋ ਤਰ੍ਹਾਂ ਦੇ ਆ, ਇੱਕ ਦੇਸ਼ੀ ਨਾਗਰਿਕ, ਇੱਕ ਵਿਦੇਸ਼ੀ। ਦੇਸੀ ਕੀ ਹੁੰਦੇ ਆ ਰਾਜੇ? ਜਿਨ੍ਹਾਂ ਨੂੰ ਕੋਲੇ ਸਾਰੇ ਅਧਿਕਾਰ ਹੁੰਦੇ ਆ, ਜਿਹੜੇ ਆਪਣੇ ਭਾਰਤੀ ਮੂਲ ਦੇ ਵਾਸੀ ਹੁੰਦੇ ਆ, ਭਾਰਤੀ ਮੂਲ ਦੇ ਵਾਸੀ ਹੁੰਦੇ ਆ, ਇਹਨਾਂ ਕੋਲੇ ਸਾਰੇ ਰਾਈਟਸ ਹੁੰਦੇ ਆ ਰਾਜੇ। ਫੰਡਾਮੈਂਟਲ ਰਾਈਟਸ ਵੀ ਹੁੰਦੇ ਆ, ਸਿਵਲ ਰਾਈਟਸ ਵੀ ਹੁੰਦੇ ਆ, ਪੋਲੀਟੀਕਲ ਰਾਈਟਸ ਵੀ ਹੁੰਦੇ ਆ, ਸਾਰੇ ਅਧਿਕਾਰਾਂ ਨੂੰ ਮਾਣਦੇ ਆ। ਦੂਜੇ ਪਾਸੇ ਹੁੰਦੇ ਰਾਜੇ ਵਿਦੇਸ਼ੀ ਨਾਗਰਿਕ। ਇਹਨਾਂ ਦੇ ਵਿੱਚ ਵੀ ਦੋ ਤਰ੍ਹਾਂ ਦੇ ਆ ਜਾਂਦੇ ਆ, ਇੱਕ ਮਿੱਤਰ ਹੁੰਦੇ ਆ, ਇੱਕ ਦੁਸ਼ਮਣ ਹੁੰਦੇ ਆ। ਮਿੱਤਰ ਹੁੰਦੇ ਆ ਰਾਜੇ ਜਿਨ੍ਹਾਂ ਦੇ ਨਾਲ ਆਪਣੇ ਚੰਗੇ ਸੰਬੰਧ ਹੁੰਦੇ ਆ, ਉਹ ਆਪਣੇ ਦੇਸ਼ ਦੇ ਵਿੱਚ ਘੁੰਮਣ ਆਉਂਦੇ ਆ। ਕਈ ਜਿਵੇਂ ਮੰਨ ਲਓ ਆਪਣੇ ਦੇਸ਼ ਦੇ ਵਿੱਚ ਇਲਾਜ ਕਰਾਉਣ ਵੀ ਆਉਂਦੇ ਆ, ਵੀ ਬਾਹਰਲੀਆਂ ਕੰਟਰੀਜ਼ ਦੇ ਵਿੱਚ ਇਲਾਜ ਬਹੁਤ ਮਹਿੰਗਾ ਪੈਂਦਾ ਨਾ, ਤਾਂ ਉਹ ਇੱਧਰੋਂ ਇਲਾਜ ਕਰਾਉਣ ਵਾਸਤੇ ਵੀ ਆਉਂਦੇ ਆ ਅਤੇ ਉਹ ਤੋਂ ਬਾਅਦ ਉਹ ਆਪਣੇ ਕੰਟਰੀਜ਼ ਦੇ ਵਿੱਚ ਵਾਪਸ ਚਲੇ ਜਾਂਦੇ ਆ। ਅਤੇ ਜਿਹੜੇ ਦੁਸ਼ਮਣ ਹੁੰਦੇ ਆ ਰਾਜੇ, ਉਹਨਾਂ ਦੇ ਵਿੱਚ ਵੀ ਅਲੱਗ-ਅਲੱਗ ਕੈਟਾਗਰੀਜ਼ ਆਉਂਦੀਆਂ। ਇਕੱਲੇ ਇਹ ਨਹੀਂ ਕਹਿ ਸਕਦੇ ਵੀ ਜਿਨ੍ਹਾਂ ਦੇ ਨਾਲ ਆਪਣੀ ਜਿਹੜੀ ਵਾਰ ਚੱਲਦੀ ਆ, ਉਹਨਾਂ ਕੰਟਰੀਜ਼ ਦੇ ਜਿਹੜੇ ਨਾਗਰਿਕ ਹੁੰਦੇ ਆ, ਉਹੀ ਆਪਣੇ ਦੁਸ਼ਮਣ ਹੁੰਦੇ ਆ। ਇਹਦੇ ਵਿੱਚ ਅਲੱਗ-ਅਲੱਗ ਆਉਂਦੇ ਆ। ਜਿਵੇਂ ਮੰਨ ਲਓ ਜਿਹੜੇ ਦੇਸ਼ ਦੇ ਨਾਲ ਅਸੀਂ ਯੁੱਧ ਦੀ ਸਥਿਤੀ 'ਚ ਹੁੰਦੇ ਹਾਂ, ਉੱਥੋਂ ਦਾ ਹਰੇਕ ਨਾਗਰਿਕ ਹੈ ਜਿਹੜਾ ਉਹ ਆਪਣੇ ਦੁਸ਼ਮਣ ਦੇਸ਼ ਵੀ ਹੋਊਗਾ, ਆਪਣਾ ਦੁਸ਼ਮਣ ਹੋਊਗਾ। ਜਿਹੜੇ ਸਾਡੇ ਦੇਸ਼ ਦਾ ਨਾਗਰਿਕ ਆ, ਜਿਹੜਾ ਸਾਡੇ ਦੇਸ਼ ਦਾ ਨਾਗਰਿਕ ਆ ਪਰ ਰਹਿ ਦੁਸ਼ਮਣ ਦੇਸ਼ ਦੇ ਵਿੱਚ ਰਿਹਾ ਵੀ, ਯਾਨੀ ਕਿ ਜਿਹਦੇ ਨਾਲ ਆਪਣੀ ਵਾਰ ਚੱਲ ਰਹੀ ਆ, ਉੱਧਰੋਂ ਵਾਪਸ ਆਉਣਾ ਨਹੀਂ ਚਾਹੁੰਦਾ, ਉੱਥੇ ਰਹਿ ਰਿਹਾ, ਤਾਂ ਉਹ ਵੀ ਸਾਡਾ ਦੁਸ਼ਮਣ ਹੋਊਗਾ। ਫਿਰ ਉਹ ਨਾਗਰਿਕ ਜਿਹੜੇ ਵਾਸੀ ਤਾਂ ਭਾਰਤ ਦੇ ਆ, ਪਰ ਉਹ ਜਿਹੜੇ ਆਪਣੇ ਦੁਸ਼ਮਣ ਦੇਸ਼ ਆ ਉਹਨਾਂ ਦੇ ਨਾਲ ਜਿਹੜੇ ਵਪਾਰਕ ਸੰਬੰਧ ਰੱਖਦੇ ਆ ਆਪਣੇ ਫਾਇਦੇ ਦੇ ਲਈ, ਯਾਨੀ ਕਿ ਉਹਨਾਂ ਜਦੋਂ ਇੱਕ ਪਾਸੇ ਆਪਣੀ ਵਾਰ ਚੱਲੀ ਜਾਂਦੀ ਆ ਅਤੇ ਦੂਜੇ ਪਾਸੇ ਉਹਨਾਂ ਦੇ ਨਾਲ ਜਿਹੜੇ ਆਪਣੇ ਉਵੇਂ ਹੀ ਸੰਬੰਧ ਬਣਾ ਕੇ ਰੱਖਦੇ ਆ, ਇਕੱਲੇ ਆਪਣੇ ਨਿੱਜੀ ਜਿਹੜਾ ਹੈਗਾ ਲਾਭ ਉਹਦੇ ਬਾਰੇ ਸੋਚਦੇ ਆ, ਤਾਂ ਉਹ ਵੀ ਆਪਣੇ ਜਿਹੜੇ ਉਹ ਦੁਸ਼ਮਣ ਹੁੰਦੇ ਆ। ਤਾਂ ਵਿਦੇਸ਼ੀ ਨਾਗਰਿਕਾਂ ਦੇ ਵਿੱਚ ਦੋ ਤਰ੍ਹਾਂ ਦੇ ਹੋ ਗਏ, ਮਿੱਤਰ ਅਤੇ ਦੁਸ਼ਮਣ। ਦੁਸ਼ਮਣ ਵਾਲਿਆਂ ਦੇ ਵਿੱਚ ਆਪਾਂ ਵੇਖ ਲਿਆ ਵੀ ਤਿੰਨ ਤਰ੍ਹਾਂ ਦੇ ਨਾਗਰਿਕ ਹੁੰਦੇ ਆ ਜਿਹੜੇ ਦੁਸ਼ਮਣ ਦੇਸ਼ਾਂ ਦੇ ਨਾਲ ਸੰਬੰਧਿਤ ਹੁੰਦੇ ਆ। ਅਤੇ ਜਿਹੜੇ ਵਿਦੇਸ਼ੀ ਨਾਗਰਿਕ ਹੁੰਦੇ ਆ ਰਾਜੇ, ਇਹਨਾਂ ਨੂੰ ਜਿਹੜੇ ਆ ਕੁਝ ਆਰਟੀਕਲ ਆ ਜਿਹੜੇ ਨਹੀਂ ਮਿਲਦੇ, ਆਰਟੀਕਲ 15, ਆਰਟੀਕਲ 16, ਆਰਟੀਕਲ 19, ਆਰਟੀਕਲ 29, article 30, ਇਹ ਜਿਹੜੇ ਇਕੱਲੇ ਆਪਣੇ ਜਿਹੜੇ ਭਾਰਤੀ ਨਾਗਰਿਕ ਆ ਉਹਨਾਂ ਨੂੰ ਦਿੱਤੇ ਜਾਂਦੇ ਆ। ਸਿਵਲ ਰਾਈਟਸ ਵੀ ਇਕੱਲੇ ਭਾਰਤੀ ਨਾਗਰਿਕ ਨੂੰ ਦਿੱਤੇ ਜਾਂਦੇ ਆ। ਪੋਲੀਟੀਕਲ ਰਾਈਟਸ ਵੀ ਜਿਹੜੇ ਭਾਰਤੀ ਨਾਗਰਿਕ ਨੂੰ ਦਿੱਤੇ ਜਾਂਦੇ ਆ। ਜਿਵੇਂ ਰਾਜਨੀਤਿਕ ਅਧਿਕਾਰ ਆ ਜਿਹੜੇ, ਉਹ ਵੀ ਵਿਦੇਸ਼ੀਆਂ ਨੂੰ ਨਹੀਂ ਦਿੱਤੇ ਜਾਂਦੇ, ਚਾਹੇ ਉਹ ਆਪਣੇ ਮਿੱਤਰ ਦੇਸ਼ਾਂ ਨਾਲ ਸੰਬੰਧਿਤ ਆ, ਚਾਹੇ ਦੁਸ਼ਮਣ ਦੇਸ਼ਾਂ ਨਾਲ ਸੰਬੰਧਿਤ ਆ।
ਤੇ ਪਰ ਜਿਹੜੇ ਦੁਸ਼ਮਣ ਦੇਸ਼ਾਂ ਵਾਲੇ ਹੁੰਦੇ ਆ, ਉਹਨਾਂ ਤੋਂ ਜਿਹੜਾ ਆਰਟੀਕਲ 22 ਆ, ਉਹ ਵੀ ਖੋਹ ਲਿਆ ਜਾਂਦਾ। ਆਰਟੀਕਲ 22 ਹੁੰਦਾ ਨਾ ਰਾਜੇ, ਗ੍ਰਿਫਤਾਰੀ ਤੇ ਨਜ਼ਰਬੰਦੀ ਦੇ ਨਾਲ ਸੰਬੰਧਿਤ ਜਿਹੜਾ ਆਰਟੀਕਲ ਆ 22 ਫੰਡਾਮੈਂਟਲ ਰਾਈਟਸ ਦੇ ਵਿੱਚ ਆਪਾਂ ਪੜ੍ਹਦੇ ਆ, ਉਹ ਦੁਸ਼ਮਣ ਦੇਸ਼ ਦੇ ਜਿਹੜੇ ਨਾਗਰਿਕ ਆ, ਉਹਨਾਂ ਤੋਂ ਉਹ ਵੀ ਖੋਹ ਲਿਆ ਜਾਂਦਾ। ਰਾਜੇ, ਇੱਥੇ ਮੈਂ ਤੁਹਾਨੂੰ ਐਗਜ਼ਾਮਪਲ ਦੇ ਨਾਲ ਸਮਝਾਉਣੀ ਆ। ਜਿਵੇਂ ਮੰਨ ਲਓ ਆਪਾਂ ਆਪਣੇ ਘਰ ਦਾ ਇੱਕ ਪੋਰਸ਼ਨ ਆ ਜਿਹੜਾ, ਉਹਨੂੰ ਕਿਰਾਏ ਤੇ ਦੇਤਾ। ਹੁਣ ਉੱਥੇ ਕਿਰਾਏਦਾਰ ਆ ਜਿਹੜਾ, ਉਹ ਉਸੇ ਘਰ ਦੇ ਵਿੱਚ ਰਹੂਗਾ, ਪਰ ਉਹ ਘਰ ਦਾ ਜਿਹੜਾ ਕਿਰਾਏਦਾਰ ਆ, ਉਹ ਘਰ ਦਾ ਮੈਂਬਰ ਤਾਂ ਨਹੀਂ ਨਾ ਬਣ ਸਕਦਾ ਉਵੇਂ ਪੂਰੀ ਤਰ੍ਹਾਂ। ਉਹਨੂੰ ਉਹ ਰਾਈਟਸ ਤਾਂ ਨਹੀਂ ਮਿਲ ਸਕਦੇ ਨਾ ਜਿਹੜੇ ਆਪਣੇ ਆਪ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ। ਉਹਨੂੰ ਆਪਾਂ ਕਿਰਾਏ 'ਤੇ ਰਹਿਣ ਦੇ ਵਾਸਤੇ ਜਿਹੜਾ ਆਪਣੀਆਂ ਕੁਝ ਸ਼ਰਤਾਂ ਮੰਨਣੀਆਂ ਪੈਣਗੀਆਂ, ਵੀ ਜਿਵੇਂ ਮੰਨ ਲਓ ਆਪਾਂ ਉਹਨੂੰ ਕਹਿ ਸਕਦੇ ਹਾਂ ਵੀ ਤੂੰ ਟਾਈਮ 'ਤੇ ਘਰੇ ਆਉਣਾ, ਵੀ ਕੋਈ ਨਸ਼ਾ ਕਰਕੇ ਨਹੀਂ ਘਰੇ ਆਉਣਾ, ਜਾਂ ਮੰਨ ਲਾ ਵੀ ਸਾਡੇ ਜੇ ਤੂੰ ਇੱਥੇ ਰਹਿਣਾ ਤਾਂ ਇੱਥੇ ਵੀ ਰਾਤ ਨੂੰ ਕੋਈ ਉੱਚੀ ਆਵਾਜ਼ ਦੇ ਵਿੱਚ ਕੋਈ ਵੀ ਮਿਊਜ਼ਿਕ ਨਹੀਂ ਚਲਾਉਣਾ। ਕੁਛ ਆਪਾਂ ਕੁਛ ਵੀ ਉਹਦੇ ਅੱਗੇ ਕੰਡੀਸ਼ਨਸ ਰੱਖ ਦਿੰਦੇ ਹਾਂ, ਉਹਨੂੰ ਉਹਨਾਂ ਦੇ ਅਕੋਰਡਿੰਗ ਹੀ ਆਪਣੇ ਘਰੇ ਕਿਰਾਏ 'ਤੇ ਰਹਿਣਾ ਪਊਗਾ। ਉਵੇਂ ਹੀ ਰਾਜੇ ਇਹ ਵਿਦੇਸ਼ੀ ਨਾਗਰਿਕ ਹੁੰਦੇ ਆ। ਜਿਵੇਂ ਦੇਸੀ ਜਿਹੜੇ ਆਪਣੇ ਭਾਰਤੀ ਮੂਲ ਦੇ ਵਾਸੀ ਹੁੰਦੇ ਆ, ਉਹ ਤਾਂ ਸਾਰੇ ਅਧਿਕਾਰ ਮਾਣਦੇ ਆ, ਪਰ ਇਹਨਾਂ 'ਤੇ ਕੁਝ ਸ਼ਰਤਾਂ ਹੁੰਦੀਆਂ ਵੀ ਤੁਸੀਂ ਆਹ ਵਾਲੇ ਜਿਹੜੇ ਅਧਿਕਾਰ ਇਹਨਾਂ ਨੂੰ ਨਹੀਂ ਮਾਣ ਸਕਦੇ। ਰਾਜਨੀਤਿਕ ਅਧਿਕਾਰ ਵੀ ਨਹੀਂ ਮਾਣ ਸਕਦੇ, ਵੀ ਭਾਈ ਤੁਸੀਂ ਵੋਟ ਨਹੀਂ ਪਾ ਸਕਦੇਗੇ ਅਤੇ ਤੁਸੀਂ ਵੀ ਯਾਨੀ ਕਿ ਕਿਸੇ ਵੀ ਚੋਣ ਦੇ ਵਿੱਚ ਖੜ੍ਹੇ ਨਹੀਂ ਹੋ ਸਕਦੇ, ਹੈ ਨਾ। ਇਹ ਸਾਰੇ ਅਧਿਕਾਰ ਉਹਨਾਂ ਨੂੰ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਰਾਜੇ, ਜਿਹੜੇ ਜਦੋਂ ਆਪਣਾ ਸੰਵਿਧਾਨ ਲਾਗੂ ਹੋਇਆ ਸੀ 26 ਨਵੰਬਰ 1949 ਨੂੰ, ਤਾਂ ਕੁਝ ਆਰਟੀਕਲ ਮੈਂ ਤੁਹਾਨੂੰ ਪਿੱਛੇ ਦੱਸਿਆ ਸੀ ਵੀ ਉਸ ਦਿਨ ਲਾਗੂ ਕਰ ਦਿੱਤੇ ਗਏ ਸੀ, ਜਿਵੇਂ ਆਰਟੀਕਲ 5, 6, 7, 8 ਤੇ 9। ਇਹ ਆਰਟੀਕਲ ਅਜਿਹੇ ਹੈ ਰਾਜੇ, Citizenship ਦੇ ਨਾਲ ਹੀ ਸੰਬੰਧਿਤ ਆ। ਇਹਨਾਂ ਨੂੰ 26 ਨਵੰਬਰ 1949 ਨੂੰ ਹੀ ਲਾਗੂ ਕਰ ਦਿੱਤਾ ਗਿਆ ਸੀ, ਕਿਉਂਕਿ ਰਾਜੇ ਉਦੋਂ ਉਸ ਸਮੇਂ ਹਾਲਾਤ ਇਹੋ ਜਿਹੇ ਸੀਗੇ ਵੀ ਜਦੋਂ ਉਸ ਸਮੇਂ ਵੀ ਹਾਲਾਤ ਇਹੋ ਜਿਹੇ ਸੀਗੇ ਵੀ ਆਪਾਂ ਨੂੰ ਇਹਨਾਂ ਨੂੰ ਸਮੇਂ ਦੀ ਲੋੜ ਦੇ ਅਨੁਸਾਰ, ਸਮੇਂ ਦੀ ਜਿਹੜੀਆਂ ਵੀ ਉਸ ਸਮੇਂ ਕੰਡੀਸ਼ਨ ਸੀ, ਉਹਨਾਂ ਦੇ ਅਨੁਸਾਰ ਇਹਨਾਂ ਨੂੰ ਲਾਗੂ ਕਰਨਾ ਵੀ ਜ਼ਰੂਰੀ ਸੀਗਾ, ਤਾਂ ਇਹਨਾਂ ਨੂੰ ਉਦੋਂ ਲਾਗੂ ਕਰਤਾ ਸੀ। ਅਤੇ ਜਿਹੜੇ ਆਰਟੀਕਲ 10 ਅਤੇ 11, ਇਹ ਜਦੋਂ 26 ਜਨਵਰੀ 1950 ਨੂੰ ਆਪਣਾ ਸੰਵਿਧਾਨ ਲਾਗੂ ਹੋਇਆ ਤਾਂ ਉਦੋਂ ਲਾਗੂ ਕੀਤਾ ਗਿਆ ਸੀ। ਇਹ ਰਾਜੇ ਪੁੱਛ ਲੈਂਦੇ ਆ ਤੇ ਵੀ Citizenship ਦੇ ਨਾਲ ਸੰਬੰਧਿਤ ਕਿਹੜੇ ਜਿਹੜੇ ਇਹ ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਆਰਟੀਕਲ ਆ ਜਿਨ੍ਹਾਂ ਨੂੰ 26 ਨਵੰਬਰ 1949 ਵਾਲੇ ਦਿਨ ਹੀ ਲਾਗੂ ਕਰ ਦਿੱਤਾ ਗਿਆ ਸੀ? ਤਾਂ 5 ਤੋਂ ਲੈ ਕੇ 9 ਤੱਕ ਲਗਾਤਾਰ ਹੀ ਰਾਜੇ, ਜਿਨ੍ਹਾਂ ਨੂੰ 26 ਨਵੰਬਰ 1949 ਵਾਲੇ ਦਿਨ ਹੀ ਲਾਗੂ ਕਰ ਦਿੱਤਾ ਸੀ, ਤੇ ਦੋ ਜਿਹੜੇ 10 ਤੇ 11 ਉਹ ਜਿਸ ਦਿਨ ਆਪਣਾ ਸੰਵਿਧਾਨ ਲਾਗੂ ਹੋਇਆ 26 ਜਨਵਰੀ 1950, ਉਸ ਦਿਨ ਲਾਗੂ ਕੀਤੇ ਗਏ ਸੀ।
ਉਸ ਤੋਂ ਬਾਅਦ ਦੇਖਾਂਗੇ ਰਾਜੇ ਵੀ ਆਪਣੇ ਭਾਰਤ ਦੇ ਵਿੱਚ ਜਿਹੜੀ ਨਾਗਰਿਕਤਾ, ਉਹਦਾ ਸਰੂਪ ਕਿਹੋ ਜਿਹਾ। ਤਾਂ ਇਕਹਿਰੀ ਨਾਗਰਿਕਤਾ ਪਾਈ ਜਾਂਦੀ ਹੈ ਰਾਜੇ। ਜਿਹੜਾ ਇਕਹਿਰੀ ਨਾਗਰਿਕਤਾ, ਇਹ ਇਕਾਤਮਕ ਪ੍ਰਣਾਲੀ ਦਾ ਲੱਛਣ ਆ। ਆਪਣੇ ਦੇਸ਼ ਦੇ ਵਿੱਚ ਇਕਾਤਮਕ ਪਲੱਸ ਸੰਘਾਤਮਕ ਦੇ ਸਾਂਝੇ ਲੱਛਣ ਪਾਏ ਜਾਂਦੇ ਆ ਨਾ, ਵੀ ਗੁਣ ਪਾਏ ਜਾਂਦੇ ਨਾ, ਵੀ ਇਕਾਤਮਕ ਗੁਣ ਵੀ ਪਾਏ ਜਾਂਦੇ ਆ, ਸੰਘਾਤਮਕ ਵੀ ਪਾਏ ਜਾਂਦੇ ਆ। ਤਾਂ ਜਿਹੜੀ ਇਕਹਿਰੀ ਨਾਗਰਿਕਤਾ, ਉਹ ਇਕਾਤਮਕ ਪ੍ਰਣਾਲੀ ਦਾ ਲੱਛਣ ਆ। ਇਹ ਕੁਐਸਚਨ ਬਣ ਸਕਦਾ ਰਾਜੇ ਵੀ ਭਾਰਤੀ ਨਾਗਰਿਕਤਾ ਦਾ ਸਰੂਪ ਕਿਹੜੀ ਪ੍ਰਣਾਲੀ ਦਾ ਲੱਛਣ ਆ? ਇਕਾਤਮਕ ਪ੍ਰਣਾਲੀ ਦਾ, ਸੰਘਾਤਮਕ ਪ੍ਰਣਾਲੀ ਦਾ, ਇਹ ਆਪਸ਼ਨ ਦੇ ਵਿੱਚ ਵੀ ਪਾ ਦੇਣਗੇ। ਤਾਂ ਇਕਹਿਰੀ ਨਾਗਰਿਕਤਾ ਇਕਾਤਮਕ ਪ੍ਰਣਾਲੀ ਦਾ ਲੱਛਣ ਹੈ। ਇਹਦੇ ਵਿੱਚ ਕੀ ਹੁੰਦਾ ਰਾਜੇ ਇਕਹਿਰੀ ਨਾਗਰਿਕਤਾ ਦੇ ਵਿੱਚ? ਵੀ ਕਿਸੇ ਵੀ ਕੰਟਰੀ ਦੀ ਤੇ ਸਟੇਟ ਦੀ ਅਲੱਗ-ਅਲੱਗ ਨਾਗਰਿਕਤਾ ਨਹੀਂ ਹੁੰਦੀ, ਵੀ ਦੇਸ਼ ਦੀ ਤੇ ਰਾਜ ਦੀ ਇੱਕੋ ਹੀ ਨਾਗਰਿਕਤਾ ਹੁੰਦੀ ਹੈ। ਜਿਵੇਂ ਆਪਾਂ ਚਾਹੇ ਪੰਜਾਬ 'ਚ ਰਹਿੰਦੇ ਹੋਈਏ, ਚਾਹੇ ਯੂਪੀ 'ਚ ਰਹਿੰਦੇ ਹੋਈਏ, ਕਿਤੇ ਵੀ ਰਹਿੰਦੇ ਹੋਈਏ, ਆਪਣੇ ਜਿਹੜਾ ਆਇਡੈਂਟੀਟੀ ਕਾਰਡ ਹੁੰਦਾ ਰਾਜੇ, ਉਹਦੇ ਉੱਤੇ ਭਾਰਤੀ ਲਿਖਿਆ ਜਾਂਦਾ, ਇੰਡੀਅਨ ਲਿਖਿਆ ਜਾਂਦਾ, ਨਾ ਕਿ ਆਪਣੇ ਕਿਸੇ ਵੀ ਸਟੇਟ ਦੀ ਨਾਗਰਿਕਤਾ ਲਿਖੀ ਜਾਂਦੀ ਆ। ਫਿਰ ਇਹਦੇ ਵਿੱਚ ਆਉਂਦਾ ਜਿਹੜੇ ਭਾਰਤ ਆਪਣੇ ਦੇਸ਼ ਦੇ ਨਾਗਰਿਕਾਂ ਨੂੰ, ਇਕਹਿਰੀ ਨਾਗਰਿਕਤਾ ਦੇ ਵਿੱਚ ਇਹ ਹੁੰਦਾ ਵੀ ਇਹ ਵੀ ਨਹੀਂ ਵੀ ਆਪਾਂ ਭਾਰਤ ਦੀ ਨਾਗਰਿਕਤਾ ਵੀ ਰੱਖੀ ਰੱਖੀਏ ਅਤੇ ਕਿਸੇ ਹੋਰ ਦੇਸ਼ ਦੀ ਨਾਗਰਿਕਤਾ ਵੀ ਲੈ ਲਈਏ, ਇਹ ਵੀ ਨਹੀਂ ਹੁੰਦਾ ਰਾਜੇ। ਭਾਰਤ ਜਿਹੜਾ ਹੈਗਾ, ਉਹ ਕਹਿੰਦਾ ਵੀ ਜੇ ਤੁਸੀਂ ਮੇਰੇ ਨਾਗਰਿਕ ਆ ਤਾਂ ਕਿਸੇ ਹੋਰ ਦੇਸ਼ ਦੀ ਨਾਗਰਿਕ ਨਹੀਂ ਬਣ ਸਕਦੇ। ਹੋਰ ਦੇਸ਼ ਦਾ ਨਾਗਰਿਕ ਬਣਨ ਵਾਸਤੇ ਤੁਹਾਨੂੰ ਮੇਰੀ ਨਾਗਰਿਕਤਾ ਜਿਹੜੀ ਉਹ ਛੱਡਣੀ ਪਵੇਗੀ। ਫਿਰ ਕਿਸੇ ਵੀ ਕੰਪਨੀ ਜਾਂ ਨਿਗਮ ਨੂੰ ਨਾਗਰਿਕਤਾ ਪ੍ਰਦਾਨ ਨਹੀਂ ਕੀਤੀ ਜਾਂਦੀ। ਇਹ 1973 ਦੇ ਵਿੱਚ ਰਾਜੇ ਕੇਸ ਆਇਆ ਸੀਗਾ State Trading Corporation of India, ਜਿਹਦੇ ਤਹਿਤ ਇਹ ਕੀਤਾ ਗਿਆ ਸੀ ਵੀ ਕੋਈ ਵੀ ਕੰਪਨੀ ਜਾਂ ਜਿਹੜੀ ਨਿਗਮ ਆ, ਉਹਨੂੰ ਨਾਗਰਿਕਤਾ ਪ੍ਰਦਾਨ ਨਹੀਂ ਕੀਤੀ ਜਾਊਗੀ। ਸੁਪਰੀਮ ਕੋਰਟ ਨੇ ਇਹ ਐਲਾਨ ਕੀਤਾ ਸੀ ਰਾਜੇ। ਫਿਰ ਜਿਹੜਾ ਇਕਹਿਰੀ ਨਾਗਰਿਕਤਾ ਦਾ ਕਨਸੈਪਟ ਆ, ਇਹ ਆਪਾਂ ਕਿੱਥੋਂ ਲਿਆ? ਬ੍ਰਿਟੇਨ ਤੋਂ, ਇੰਗਲੈਂਡ ਤੋਂ। ਕਿੱਥੋਂ ਲਿਆ ਇਹ? ਇੰਗਲੈਂਡ ਤੋਂ। USA ਦੇ ਵਿੱਚ ਰਾਜੇ ਦੋਹਰੀ ਨਾਗਰਿਕਤਾ ਪਾਈ ਜਾਂਦੀ ਆ ਤੇ ਇੰਗਲੈਂਡ ਦੇ ਵਿੱਚ ਇਕਹਿਰੀ ਆ। ਆਪਾਂ ਇਹ ਕਨਸੈਪਟ ਜਿਹੜਾ ਇਕਹਿਰੀ ਨਾਗਰਿਕਤਾ ਦਾ, ਉਹ ਇੰਗਲੈਂਡ ਤੋਂ ਲਿਆ। ਫਿਰ ਇਹਦੇ ਸੰਬੰਧੀ ਅਪਵਾਦ ਵੀ ਹੈ ਰਾਜੇ, ਜਿਵੇਂ ਜਿਹੜੇ ਆਪਾਂ ਪਿੱਛੇ ਪੜ੍ਹ ਕੇ ਆਏ ਆ ਨਾ ਵੀ ਆਰਟੀਕਲ ਨੰਬਰ 15, 16, 19, 29 ਤੇ 30 ਆ ਜਿਹੜੇ, ਇਹ ਇਕੱਲੇ ਜਿਹੜੇ ਆਪਣੇ ਭਾਰਤੀ ਮੂਲ ਦੇ ਵਾਸੀ ਆ, ਉਹਨਾਂ ਨੂੰ ਹੀ ਮਿਲਦੇ ਆ, ਵਿਦੇਸ਼ੀ ਨਾਗਰਿਕਾਂ ਨੂੰ ਨਹੀਂ ਮਿਲਦੇ। ਤਾਂ ਇਹਨਾਂ ਆਰਟੀਕਲਸ ਦੇ ਨਾਲ ਸੰਬੰਧਿਤ ਕੁਝ ਅਪਵਾਦ ਆ। ਜਿਵੇਂ ਆਰਟੀਕਲ ਨੰਬਰ 15(1) ਦੇ ਵਿੱਚ ਕਿਹਾ ਗਿਆ ਰਾਜੇ ਵੀ ਲਿੰਗ, ਜਾਤੀ, ਜਨਮ, ਧਰਮ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਕੀਤਾ ਜਾ ਸਕਦਾ, ਵੀ ਸਾਰਿਆਂ ਨੂੰ ਜਿਹੜਾ ਉਹ ਸਮਾਨ ਸਮਝਿਆ ਜਾਊਗਾ, ਹਨਾ। ਪਰ ਇਹਦੇ ਵਿੱਚ ਅਪਵਾਦ ਕੀ ਹੈ ਰਾਜੇ? ਵੀ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ ਕੀਤੀ ਜਾ ਸਕਦੀ ਆ, ਯਾਨੀ ਕਿ ਪੋਜ਼ੀਟਿਵ ਪੱਖ ਤੋਂ ਵਿਤਕਰਾ ਆਪਾਂ ਕਰ ਸਕਦੇ ਹਾਂ। ਜਿਵੇਂ ਵੀ ਜਿਹੜੇ ਵਰਗ ਆ ਜਿਹੜੇ ਸਮਾਨ, ਉਹਨਾਂ ਵਰਗਾਂ ਨੂੰ ਸਮਾਨ ਕਰ ਸਕੀਏ ਜਿਹੜੇ ਪਹਿਲਾਂ ਤੋਂ ਹੀ ਵਿਤਕਰਾ ਜਿਨ੍ਹਾਂ ਦੇ ਨਾਲ ਹੋਇਆ, ਯਾਨੀ ਕਿ ਜਿਹੜੇ ਪਹਿਲਾਂ ਤੋਂ ਹੀ ਪਛੜੇ ਹੋਏ ਆ, ਉਹਨਾਂ ਨੂੰ ਆਪਾਂ ਸਮਾਨ ਕਰਨ ਦੇ ਵਾਸਤੇ ਜਿਹੜਾ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ ਆ, ਉਹ ਕਰ ਸਕਦੇ ਹਾਂ। ਜਿਵੇਂ ਰਾਜੇ 93 ਅਮੈਂਡਮੈਂਟ ਹੋਈ ਸੀਗੀ 2005 ਦੇ ਵਿੱਚ, ਜਿਹਦੇ ਵਿੱਚ ਜਿਹੜੀ OBC ਨਾਲ ਸੰਬੰਧਿਤ ਸੀ, ਉਹਨਾਂ ਦੇ ਵਾਸਤੇ ਜਿਹੜਾ ਰਾਖਵਾਂਕਰਨ ਕੀਤਾ ਗਿਆ ਸੀਗਾ, ਯਾਨੀ ਕਿ ਉਹਨਾਂ ਨੂੰ ਜਿਹੜੇ ਦੂਜੇ ਜਿਹੜੇ ਸਹੀ ਉਹਨਾਂ ਦੇ ਨਾਲ ਸਮਾਨ ਕਰਨ ਦੇ ਵਾਸਤੇ, ਯਾਨੀ ਕਿ ਉਹ ਪਛੜੇ ਹੋਏ ਸੀ ਨਾ, ਉਹਨਾਂ ਨੂੰ ਸੰਰਖਣ ਦੇਣ ਦੇ ਵਾਸਤੇ ਇਹ ਸੋਧ ਕੀਤੀ ਗਈ ਸੀ। ਫਿਰ ਜਿਵੇਂ ਹੋਈ ਸੀ ਰਾਜੇ 103rd amendment 2019 ਦੇ ਵਿੱਚ ਹੋਈ ਸੀ ਰਾਜੇ, ਜਿਹਦੇ ਵਿੱਚ ਇਕਨੋਮਿਕਸ ਵੀਕਰ ਸੈਕਸ਼ਨਸ ਵਾਸਤੇ ਜਿਹੜਾ ਹੈਗਾ ਰਾਖਵਾਂਕਰਨ ਕੀਤਾ ਗਿਆ ਸੀ। ਤਾਂ ਇਹ ਹੁੰਦਾ ਰਾਜੇ ਵੀ ਯਾਨੀ ਕਿ ਆਪਣੇ ਭਾਰਤ ਦੇ ਜਿਹੜੇ ਮੂਲ ਭਾਰਤ ਦੇ ਵਾਸੀ ਆ, ਉਹਨਾਂ ਦੇ ਨਾਲ ਵੀ ਇਹ ਚੀਜ਼ ਹੁੰਦੀ ਆ ਵੀ ਜਿਵੇਂ ਕੁਝ ਜਿਹੜੇ ਆਰਟੀਕਲ ਆਪਾਂ ਕਹਿੰਦੇ ਤਾਂ ਹੈ ਵੀ ਜਿਹੜੇ ਭਾਰਤੀ ਮੂਲ ਦੇ ਵਾਸੀਆਂ ਨੂੰ ਦਿੱਤੇ ਗਏ ਆ ਵੀ ਇਹ ਅਧਿਕਾਰ, ਪਰ ਉਹਨਾਂ ਦੇ ਵਿੱਚ ਵੀ ਇਹ ਅਪਵਾਦ ਪਾਇਆ ਜਾਂਦਾ। ਜਿਵੇਂ 5(1) ਦੇ ਵਿੱਚ ਪੋਜੀਟਿਵ ਡਿਸਕ੍ਰਿਮੀਨੇਸ਼ਨ ਦਾ ਅਪਵਾਦ ਪਾਇਆ ਜਾਂਦਾ। ਉਦੋਂ ਬਾਅਦ ਆਰਟੀਕਲ 6(3) ਦੇ ਅਨੁਸਾਰ ਅਵਸਰ ਦੀ ਸਮਾਨਤਾ ਦਿੱਤੀ ਗਈ ਆ ਵੀ ਸਾਰਿਆਂ ਨੂੰ ਜਿਹੜਾ ਸਮਾਨ ਮੌਕੇ ਦਿੱਤੇ ਜਾਣਗੇ ਕੰਮ ਕਰਨ ਦੇ। ਤਾਂ ਜਿਵੇਂ ਵੀ ਮੰਨ ਲਓ ਪੋਸਟਾਂ ਦੇ ਵਿੱਚ ਰਾਖਵਾਂਕਰਨ ਆ ਜਿਹੜਾ, ਇਹਦੇ ਵਿੱਚ ਅਪਵਾਦ ਕੀ ਆਉਂਦਾ ਰਾਜੇ? ਜਦੋਂ ਕੋਈ ਪੋਸਟਾਂ ਨਿਕਲਦੀਆਂ ਤਾਂ ਜਿਹੜਾ ਰਾਖਵਾਂਕਰਨ ਆ ਉਹ ਸੰਬੰਧਿਤ ਰਾਜ ਵਿੱਚ ਹੀ ਹੁੰਦਾ। ਜਿਵੇਂ ਮੰਨ ਲਓ ਹੁਣ ਆਪਣੇ ਪੰਜਾਬ ਦੇ ਵਿੱਚ ਪੋਸਟਾਂ ਨਿਕਲਦੀਆਂ ਵੀ ਇੱਥੇ ਜਿਹੜਾ ਫਾਰਮ ਆ ਉਹ ਤਾਂ ਰਾਜਸਥਾਨ ਵਾਲੇ ਵੀ ਭਰ ਸਕਦੇ ਆ, ਪਰ ਜਿਹੜਾ ਰਾਖਵਾਂਕਰਨ ਆ ਉਹ ਇਕੱਲਾ ਪੰਜਾਬ ਦੇ ਵਾਸੀਆਂ ਵਾਸਤੇ ਹੀ ਆ। ਦੂਜੇ ਰਾਜ ਨਾਲ ਸੰਬੰਧਿਤ ਜਿਹੜੇ ਵਿਅਕਤੀ ਆ, ਉਹਨਾਂ ਨੂੰ ਰਾਖਵਾਂਕਰਨ ਨਹੀਂ ਮਿਲਦਾ ਗਾ। ਫਿਰ ਜਿਹੜੀ ਫੀਸ ਵੀ ਆ ਉਹ ਦੂਜੇ ਰਾਜਾਂ ਤੋਂ ਜਿਹੜੀ ਵੱਧ ਲਈ ਜਾ ਸਕਦੀ ਹੈ। ਜਿਵੇਂ ਆਪਾਂ ਫਾਰਮ ਭਰਦੇ ਹਾਂ, ਜੇ ਆਪਣੇ ਤੋਂ ਮੰਨ ਲਓ 1000 ਰੁਪਇਆ ਫੀਸ ਲਈ ਜਾਂਦੀ ਹੈ ਕੋਈ ਵੀ ਕੰਪੀਟੀਟਿਵ ਐਗਜ਼ਾਮ ਜਦੋਂ ਆਪਾਂ ਭਰਦੇ ਹਾਂ ਉਹਦੀ ਫੀਸ, ਤਾਂ ਜਿਹੜੇ ਹੋਰ ਸਟੇਟਸ ਦੇ ਨਾਲ ਸੰਬੰਧਿਤ ਵਿਅਕਤੀ ਹੁੰਦੇ ਆ, ਉਹਨਾਂ ਤੋਂ ਇਹ ਫੀਸ ਹੈ ਜਿਹੜੀ ਉਹ ਵੱਧ ਲਈ ਜਾ ਸਕਦੀ ਹੈ। 1100 ਲਈ ਜਾ ਸਕਦੀ ਹੈ, 1500 ਲਈ ਜਾ ਸਕਦੀ ਹੈ, ਵੀ ਉਹਨਾਂ ਤੋਂ ਅਲੱਗ ਲਈ ਜਾ ਸਕਦੀ ਹੈ। ਪਰ ਰਾਜੇ ਸੰਸਦ ਦੇ ਕੋਲ ਅਧਿਕਾਰ ਹੁੰਦਾ, ਇਹ ਜ਼ਰੂਰੀ ਨਹੀਂ ਵੀ ਸੰਸਦ ਦੇ ਕੋਲ ਇਹ ਅਧਿਕਾਰ ਹੁੰਦਾ ਵੀ ਉਹ ਦੂਜੇ ਰਾਜਾਂ ਦੇ ਵਿੱਚ ਜਿਹੜੀ ਨੌਕਰੀ ਕਰਨਾ ਉਹਦੇ 'ਤੇ ਰੋਕ ਵੀ ਲਗਾ ਸਕਦੀ ਆ। ਯਾਨੀ ਕਿ ਇਹ ਜ਼ਰੂਰੀ ਨਹੀਂ ਵੀ ਜੇ ਆਪਣੇ ਪੰਜਾਬ ਦੇ ਵਿੱਚ ਪੋਸਟਾਂ ਨਿਕਲੀਆਂ ਤਾਂ ਵੀ ਆਪਾਂ ਉਹਨਾਂ ਨੂੰ ਜਿਹੜਾ ਵੀ ਐਂ ਕਹਿ ਸਕਦੇ ਹਾਂ ਵੀ ਜਿਵੇਂ ਰਾਜਸਥਾਨ ਵਾਲੇ ਆ ਕੇ ਫਾਰਮ ਭਰ ਹੀ ਸਕਦੇ, ਇਹਦੇ 'ਤੇ ਰੋਕ ਵੀ ਲਗਾ ਸਕਦੇ ਹਾਂ। ਤਾਂ ਇਹ ਅਧਿਕਾਰ, ਰੋਕ ਲਾਉਣ ਦਾ ਅਧਿਕਾਰ ਕਿਹਦੇ ਕੋਲ ਹੁੰਦਾ? ਸੰਸਦ ਦੇ ਕੋਲ ਹੁੰਦਾ। ਉਹਨੇ ਆਪਣੇ ਇਸ ਅਧਿਕਾਰ ਦੀ ਵਰਤੋਂ ਜਿਹੜੀ ਉਹ 32ਵੀਂ ਸੋਧ 1973 ਦੇ ਤਹਿਤ ਕੀਤੀ ਆ। ਆਰਟੀਕਲ 371 ਡੀ ਦੇ ਅਨੁਸਾਰ ਆਂਧਰਾ ਪ੍ਰਦੇਸ਼ ਦੇ ਵਿੱਚ ਇਹ ਵਿਵਸਥਾ ਲਾਗੂ ਕੀਤੀ ਆ ਵੀ ਉੱਥੇ ਜਿਹੜਾ ਆਂਧਰਾ ਪ੍ਰਦੇਸ਼ ਦੇ ਜਿਹੜੇ ਵਿਅਕਤੀ ਆ, ਉਹੀ ਜਦੋਂ ਪੋਸਟਾਂ ਆਉਂਦੀਆਂ ਜਾਂ ਅਫਸਰ ਦੀ ਜਿਹੜੀ ਸਮਾਨਤਾ ਉਹਨਾਂ ਵਾਸਤੇ ਹੀ ਹੈ ਇਕੱਲੀ, ਕਿਸੇ ਬਾਹਰਲੇ ਸਟੇਟ ਦੇ ਜਿਹੜੇ ਵਿਅਕਤੀ ਆ ਉੱਥੇ ਜਾ ਕੇ ਵੀ ਅਪਲਾਈ ਨਹੀਂ ਕਰ ਸਕਦੇ। ਉਸ ਤੋਂ ਬਾਅਦ ਆਰਟੀਕਲ 19(1) ਡੀ ਤੇ ਈ ਦੇ ਅਨੁਸਾਰ ਇਹਦੇ ਵਿੱਚ ਹੁੰਦਾ ਨਾ ਵੀ ਆਪਾਂ ਭਾਰਤ ਦੇ ਕਿਸੇ ਵੀ ਖੇਤਰ ਵਿੱਚ ਘੁੰਮ ਸਕਦੇ ਹਾਂ, ਨਿਵਾਸ ਕਰ ਸਕਦੇ ਹਾਂ, ਆਪਾਂ ਨੂੰ ਸੁਤੰਤਰਤਾ ਦਿੱਤੀ ਗਈ ਆ। ਪਰ ਜਿਹੜੇ SC ਤੇ ST areas ਹੁੰਦੇ ਆ, ਨਾ ਤਾਂ ਆਪਾਂ ਉੱਥੇ ਘੁੰਮ ਸਕਦੇ ਹਾਂ, ਨਾ ਹੀ ਉੱਥੇ ਨਿਵਾਸ ਕਰ ਸਕਦੇ ਹਾਂ। ਜਿਵੇਂ ਜਿਹੜੇ ਆਪਾਂ ਅਨੁਸੂਚੀਆਂ ਵਾਲੇ ਟੌਪਿਕ ਦੇ ਵਿੱਚ ਪੜ੍ਹ ਕੇ ਆਏ ਹਾਂ, ਜਿਹੜੇ ਉਹ ਆਦੀਵਾਸੀ ਨਾਲ ਸੰਬੰਧਿਤ ਰਾਜ ਦੱਸੇ ਗਏ ਆ ਨਾ, 10 ਸਟੇਟਸ ਅਲੱਗ ਦਿੱਤੀਆਂ ਗਈਆਂ, ਚਾਰ ਅਲੱਗ, ਜਿਨ੍ਹਾਂ ਨੂੰ ਆਪਾਂ ATM machine ਇਸ ਟ੍ਰਿਕ ਦੇ ਨਾਲ ਵੀ ਯਾਦ ਕੀਤਾ ਸੀ। ਤਾਂ ਉਸ ਜਿਹੜੇ ਉਹ ਏਰੀਆ ਹੁੰਦੇ ਆ, ਉਹਨਾਂ ਦੇ ਵਿੱਚ ਨਾ ਤਾਂ ਆਪਾਂ ਘੁੰਮ ਸਕਦੇ ਹਾਂ ਅਤੇ ਨਾ ਹੀ ਆਪਾਂ ਨਿਵਾਸ ਕਰ ਸਕਦੇ ਹਾਂ ਅਤੇ ਨਾ ਹੀ ਉੱਥੇ ਜਾ ਕੇ ਆਪਾਂ ਕੋਈ ਜਿਹੜਾ ਆਪਦਾ ਵੀ ਯਾਨੀ ਕਿ ਕੰਮ ਕਰ ਸਕਦੇ ਹਾਂ। ਉਹ ਉਹਨਾਂ ਖੇਤਰ ਦੇ ਵਾਸਤੇ ਜਿਹੜੇ ਹੈਗੇ ਆ, ਜਿਹੜੇ ਉੱਥੋਂ ਦੇ ਨਿਵਾਸੀ ਆ, ਉਹ ਹੀ ਉੱਥੇ ਕੰਮ ਕਰ ਸਕਦੇ ਆ, ਉਹ ਹੀ ਉੱਥੇ ਰਹਿ ਸਕਦੇ ਆ। ਤਾਂ ਇਹ ਸੀ ਰਾਜੇ ਕੁਛ ਅਪਵਾਦ ਵੀ ਜਿਹੜੇ ਅਧਿਕਾਰ ਜਿਹੜੇ ਆਪਣੇ ਭਾਰਤੀ ਮੂਲ ਦੇ ਵਾਸੀਆਂ ਨੂੰ ਹੀ ਦਿੱਤੇ ਗਏ ਆ, ਉਹਨਾਂ ਦੇ ਵਿੱਚ ਵੀ ਕੁਝ ਰੋਕਾਂ ਪਾਈਆਂ ਗਈਆਂ ਵੀ ਸਾਰੇ ਭਾਰਤੀਆਂ ਨੂੰ ਉਹ ਵੀ ਨਹੀਂ ਮਿਲ ਸਕਦੇ।
ਉਸ ਤੋਂ ਬਾਅਦ ਰਾਜੇ ਨਾਗਰਿਕਤਾ ਦੇ ਨਾਲ ਸੰਬੰਧਿਤ ਰੂਲ ਆ, ਨਾਲ ਸੰਬੰਧਿਤ ਦੋ ਤਰ੍ਹਾਂ ਦੇ ਰੂਲ ਆ ਰਾਜੇ। ਪਹਿਲਾ ਹੈਗਾ ਯੂਸ ਸੋਲੀ, ਇਹ ਲੈਟਿਨ ਭਾਸ਼ਾ ਦਾ ਸ਼ਬਦ ਆ ਰਾਜੇ, ਜਿਹਦਾ ਆਧਾਰ ਕੀ ਹੁੰਦਾ ਵੀ ਭੂਮੀ ਦੇ ਆਧਾਰ ਤੇ ਨਾਗਰਿਕਤਾ ਦਿੱਤੀ ਜਾਂਦੀ ਆ। ਭਾਵ ਜੋ ਵਿਅਕਤੀ ਜਿਹੜਾ ਉਹ ਮੇਰੀ ਧਰਤੀ ਤੇ ਜਨਮ ਲਵੇਗਾ, ਉਹ ਮੇਰਾ ਨਾਗਰਿਕ ਹੋਵੇਗਾ। ਇਹ ਸਿਧਾਂਤ ਜਿਹੜਾ ਹੈਗਾ ਉਹ ਪਹਿਲਾਂ USA ਦੇ ਵਿੱਚ ਫੋਲੋ ਕੀਤਾ ਗਿਆ ਸੀ ਤੇ ਮੋਤੀ ਲਾਲ ਨਹਿਰੂ ਨੇ ਇਹਨੂੰ ਭਾਰਤ ਦੇ ਵਿੱਚ ਅਪਣਾਇਆ ਸੀ ਤੇ 1987 ਤੱਕ ਜਿਹੜਾ ਭੂਮੀ ਦੇ ਅਧਿਕਾਰ ਨੂੰ ਫੋਲੋ ਕੀਤਾ ਗਿਆ ਭਾਰਤ ਦੇ ਵਿੱਚ। ਯੂਸ ਸੋਲਈ ਇੱਕ ਜਿਹੜਾ ਭੂਮੀ ਦੇ ਆਧਾਰ ਤੇ ਜਿਹੜੀ ਨਾਗਰਿਕਤਾ ਦੀ ਗੱਲ ਕੀਤੀ ਜਾਂਦੀ ਆ, ਇਹ ਸਿਧਾਂਤ USA ਦੇ ਵਿੱਚ ਸੀ ਤੇ ਭਾਰਤ ਦੇ ਵਿੱਚ ਇਹਨੂੰ ਮੋਤੀ ਲਾਲ ਨਹਿਰੂ ਜੀ ਨੇ ਅਪਣਾਇਆ ਤੇ 1987 ਤੱਕ ਇਸ ਅਧਿਕਾਰ ਨੂੰ ਜਿਹੜਾ ਸਿਧਾਂਤ ਨੂੰ ਜਿਹੜਾ ਉਹ ਫੋਲੋ ਕੀਤਾ ਗਿਆ। ਫਿਰ ਦੂਜਾ ਹੁੰਦਾ ਰਾਜੇ ਯੂਸ ਸੈਂਗੁਇਨਿਸ, ਜਿਹਦੇ ਵਿੱਚ ਖੂਨ ਦੇ ਆਧਾਰ ਤੇ ਨਾਗਰਿਕਤਾ ਪ੍ਰਦਾਨ ਕੀਤੀ ਜਾਂਦੀ ਹੈ, ਜੋ ਕਿ ਭਾਰਤ ਦੇ ਵਿੱਚ ਵਰਤਮਾਨ ਸਮੇਂ ਫੋਲੋ ਕੀਤਾ ਜਾਂਦਾ। ਫਿਰ ਆਉਂਦਾ ਰਾਜੇ, ਜੇਕਰ ਕੋਈ ਵਿਅਕਤੀ ਜਿਹੜਾ ਉਹ ਜਹਾਜ਼ ਦੇ ਵਿੱਚ ਜਨਮ ਲੈਂਦਾ ਤਾਂ ਉਹਨੂੰ ਕਿੱਥੋਂ ਦੀ ਨਾਗਰਿਕਤਾ ਮਿਲੂਗੀ? ਜਿੱਥੋਂ ਦਾ ਜਹਾਜ਼ ਹੈ ਜਿਹੜਾ ਉਹ, ਜਿੱਥੋਂ ਦਾ ਜਹਾਜ਼ ਦੀ ਰਜਿਸਟ੍ਰੇਸ਼ਨ ਹੋਊਗੀ, ਉੱਥੋਂ ਦੀ ਉਹਨੂੰ ਨਾਗਰਿਕਤਾ ਦਿੱਤੀ ਜਾਊਗੀ। ਭਾਰਤ ਦੇ ਰੂਲ ਦੇ ਅਨੁਸਾਰ ਜੋ ਵਿਅਕਤੀ ਜਹਾਜ਼ ਦੇ ਵਿੱਚ ਜਨਮ ਲੈਂਦਾ, ਜਿੱਥੋਂ ਦੀ ਜਹਾਜ਼ ਦੀ ਰਜਿਸਟ੍ਰੇਸ਼ਨ ਹੋਊਗੀ, ਉੱਥੋਂ ਦੀ ਉਸ ਨਾਗਰਿਕ ਨੂੰ ਨਾਗਰਿਕਤਾ ਪ੍ਰਦਾਨ ਕੀਤੀ ਜਾਊਗੀ। ਤਾਂ ਰਾਜੇ ਇਹ ਸੀ ਆਪਣੀ ਅੱਜ ਦੀ ਕਲਾਸ, ਜਿਹਦੇ ਵਿੱਚ ਆਪਾਂ ਨਾਗਰਿਕਤਾ ਦਾ ਮੀਨਿੰਗ, ਫਿਰ ਨਾਗਰਿਕ ਕਿੰਨੇ ਤਰ੍ਹਾਂ ਦੇ ਹੁੰਦੇ ਆ, ਫਿਰ ਕਿਹੜੇ ਅਧਿਕਾਰ ਆ ਜਿਹੜੇ ਇਕੱਲੇ ਭਾਰਤੀ ਨਾਗਰਿਕਾਂ ਨੂੰ ਦਿੱਤੇ ਗਏ ਆ, ਫਿਰ ਕਿਹੜੇ ਅਧਿਕਾਰ ਆ ਜਿਹੜੇ 26 ਨਵੰਬਰ ਨੂੰ ਲਾਗੂ ਕੀਤੇ ਗਏ, ਫਿਰ ਕਿਹੜੇ ਅਧਿਕਾਰ ਜਿਹੜੇ 26 ਜਨਵਰੀ ਨੂੰ ਲਾਗੂ ਕੀਤੇ ਗਏ ਆ, ਫਿਰ ਨਾਗਰਿਕਤਾ ਦਾ ਸਰੂਪ, ਫਿਰ ਜਿਹੜੇ ਅਪਵਾਦ ਆ ਜਿਹੜੇ ਇਕੱਲੇ ਭਾਰਤੀਆਂ ਨੂੰ ਆਰਟੀਕਲਾਂ ਦੇ ਜਿਹੜੇ ਦਿੱਤੇ ਗਏ ਆ, ਅਧਿਕਾਰ ਦਿੱਤੇ ਗਏ ਆ, ਉਹਨਾਂ ਦੇ ਨਾਲ ਸੰਬੰਧਿਤ ਅਪਵਾਦ ਆ ਜਿਹੜੇ, ਉਹਨਾਂ ਨੂੰ ਡਿਸਕਸ ਕੀਤਾ। ਫਿਰ ਨਾਗਰਿਕਤਾ ਦੇ ਨਾਲ ਸੰਬੰਧਿਤ ਜਿਹੜੇ ਦੋ ਤਰ੍ਹਾਂ ਦੇ ਰੂਲ ਆ, ਉਹਨਾਂ ਨੂੰ ਆਪਾਂ ਡਿਸਕਸ ਕੀਤਾ। ਤੇ ਜਿਵੇਂ ਉਮੀਦ ਕਰਦੀ ਤੁਹਾਨੂੰ ਇਹ ਸਾਰਿਆਂ ਨੂੰ ਪੂਰਾ ਸਮਝ ਲੱਗਿਆ ਹੋਵੇਗਾ। ਤੇ ਅੱਗੇ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਰਾਜੇ ਜਿਹੜੇ ਇਹਨਾਂ ਦੇ ਨਾਲ ਸੰਬੰਧਿਤ, ਨਾਗਰਿਕਤਾ ਦੇ ਨਾਲ ਸੰਬੰਧਿਤ ਆਰਟੀਕਲ ਆ, ਉਹਨਾਂ ਨੂੰ ਡਿਸਕਸ ਕਰਾਂਗੇ। ਤੇ ਰਾਜੇ ਜੇ ਮੇਰੀ ਕਲਾਸ ਵਧੀਆ ਲੱਗੀ ਤਾਂ ਸਾਰੇ ਜਣੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਕਲਾਸ ਦੇ ਵਿੱਚ। ਧੰਨਵਾਦ।